ਲਓ ਬਾਈ ਦੋਸਤੋ, ਤੁਹਾਡੇ ਵਾਸਤੇ ਲੈ ਕੇ ਆਏ ਆ ਆਪਾਂ ਹਨੂਮਾਨਗੜ੍ਹ ਮੇਲੇ ਚੋਂ ਨਾ 14-15 ਜਾਨਵਰ ਸੇਲ ਤੇ ਆ ਜਿਹੜੇ। ਕੱਲਾ ਕੱਲਾ ਜਾਨਵਰ ਤੁਹਾਨੂੰ ਦਿਖਾਵਾਂਗੇ ਤੇ ਬਾਈ ਜੀ ਨਾਲ ਕਰਦੇ ਆ ਮੁਲਾਕਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਭਾਈ ਜੀ, ਤੁਹਾਡਾ ਬਹੁਤ ਬਹੁਤ ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਬਹੁਤ ਬਹੁਤ ਵਧੀਆ, ਤੁਹਾਡਾ ਵੀ ਇੱਥੋਂ ਆਉਣ ਤੱਕ ਤੁਹਾਡਾ ਵੀ ਸਵਾਗਤ ਹੈ ਭਾਈ ਸਾਹਿਬ ਨਵੀਂ।
ਲਾਈ ਬੈਠੇ ਆ ਫਿਰ ਮੰਡੀ ਚ ਰੌਣਕਾਂ ਹੈ।
ਹਾਂ, ਰੌਣਕਾਂ ਲਾਈ ਬੈਠੇ ਆ ਮੰਡੀ 'ਚ ਜੀ।
ਠੀਕ ਆ ਜੀ। ਤੇ ਆਪਾਂ ਬਾਈ ਜੀ ਕਰਦੇ ਆ ਸ਼ੁਰੂਆਤ, ਆਪਣੇ ਜਾਨਵਰਾਂ ਬਾਰੇ ਦੱਸੀ ਚੱਲਿਓ ਹਨਾ, ਜੋ ਵੀ ਡਿਟੇਲ ਹੋਈ।
ਹਾਂ, ਦੱਸ ਦੇ ਭਾਈ ਸਾਹਿਬ। ਹਾਂ
ਜੇ ਕਿਸੇ ਦੀ ਨਹੀਂ ਪਤਾ ਹੋਊ, ਚੱਲ ਕੋਈ ਗੱਲ ਨਹੀਂ, ਵੱਖਰੀ ਗੱਲ ਆ।
ਹਾਂ, ਜਿਹੜਾ ਅਨਨੋਨ ਆ ਉਹ ਤਾਂ ਉਹ ਦੱਸ ਦਿਆਂਗੇ ਕੋਈ।
ਹਾਂ, ਤੇ ਜਿਹੜੇ ਭਰਾ ਵੀਡੀਓ ਵੇਖ ਰਹੇ ਆ ਉਹਨਾਂ ਨੂੰ ਬੇਨਤੀ ਆ ਵੀ ਜਿਨ੍ਹਾਂ ਨੇ ਹਜੇ ਤੀਕਰ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਓ, ਲਾਈਕ ਕਰ ਲਓ, YouTube channel ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਮਿੱਤਰੋ ਘੰਟੀ ਵਾਲਾ ਬਟਨ ਦਬਾ ਲਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆਸਾਨੀ ਨਾਲ ਪਹੁੰਚਦਾ ਹੋ ਜੇ। ਤੇ ਜੇ ਕਿਸੇ ਵੀ ਭਰਾ ਨੇ ਆਪਣੇ ਜਾਨਵਰਾਂ ਦੀ ਚੰਗੇ ਸ਼ਾਰਟ ਸ਼ੂਟ ਕਢਵਾ ਕੇ ਆਪਦੇ ਸਟੱਡ ਫਾਰਮ ਤੇ ਸਾਨੂੰ ਬੁਲਾ ਕੇ ਵੀਡੀਓ ਕਰਵਾਉਣੀ ਹੋਵੇ ਤਾਂ ਉਹ ਭਰਾ ਵੀ ਸਾਡੇ ਨਾਲ ਕਰ ਲਿਓ ਸੰਪਰਕ। ਸਾਡਾ ਨੰਬਰ ਨੋਟ ਕਰ ਲਓ, 8198042453। ਆ ਜਾਓ ਫਿਰ ਬਾਈ ਜੀ, ਇਹ ਵਛੇਰੇ ਤੋਂ ਦੱਸੋ ਜੀ।
ਹਾਂਜੀ, ਇਹ ਬਸ਼ੇਰਾ ਭਾਈ ਸਾਹਿਬ ਆਪਣੇ ਕੋਲ ਘੋੜਾ ਸੀਗਾ ਸਰਪੰਚ ਤੇ ਗੁਲਜ਼ਾਰ ਲਾਈਨ ਦਾ, ਉਹਦਾ ਬੱਚਾ ਹੈ ਜੀ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਤੇ ਆਹ ਇਹਦੀ ਮਾਂ ਹੈ ਕਾਲੀ, ਹਾਂ ਮਾਰਵਾੜੀ ਮੰਨ ਲਓ ਤੁਸੀਂ ਇਹ, ਤੇ ਇਹਦੀ ਮਾਂ ਹੈ।
ਆ ਇਹਦੀ ਮਾਂ, ਠੀਕ ਆ, ਠੀਕ ਆ, ਠੀਕ ਆ।
ਤੇ ਇਹ ਹਜੇ 9 ਮਹੀਨੇ, ਇਹ 9 ਮਹੀਨਿਆਂ ਦਾ ਹੋ ਗਿਆ ਜੀ।
ਇਹ ਕਿੰਨੇ ਮਹੀਨਿਆਂ ਦਾ ਹੋ ਗਿਆ ਜੀ? 9 ਮਹੀਨਿਆਂ ਦਾ ਆ।
ਹਾਂ, 9 ਮਹੀਨਿਆਂ ਦਾ ਹੋ ਗਿਆ ਜੇ।
ਕੱਦ ਕਾਠੀ ਬਹੁਤ ਕਰ ਗਿਆ ਨਾ।
ਹਾਂ, ਸਰਪੰਚ ਵੀ ਸਾਡੇ ਕੋਲ ਬਾਈ 65-66 ਇੰਚ ਕੱਦ ਸੀਗਾ ਘੋੜੇ ਦਾ।
ਠੀਕ ਆ, ਠੀਕ ਆ।
ਤੇ ਰਾਜੇ ਭੀਟੀ ਵਾਲਾ
ਇਹਦਾ ਨਾਂ ਫਿਰ ਕੀ ਰੱਖਤਾ? ਉਹਦਾ ਤਾਂ ਸਰਪੰਚ ਸੀ, ਇਹਦਾ ਮੈਂਬਰ ਤਾਂ ਨਹੀਂ ਰੱਖਤਾ ਕਿਤੇ?
ਇਹਦਾ ਮੈਂਬਰ ਤਾਂ ਨਹੀਂ ਰੱਖਿਆ, ਇਹਦਾ ਵੀ ਕੋਈ ਰੱਖ ਲਾਂਗੇ ਜਿਹੜਾ ਕੋਈ ਪ੍ਰਧਾਨ।
ਅੱਛਾ, ਕੋਈ ਵੱਡਾ ਉਹਦਾ ਹੀ ਦੇਵਾਂਗੇ ਇਹਨੂੰ, ਉਹਦਾ ਵੱਡਾ ਹੀ ਦੇਵਾਂਗੇ ਕੋਈ।
ਹਾਂ, ਉਹ ਹਾਂ, ਇਹਨੂੰ ਵੀ ਪ੍ਰਧਾਨ ਪ੍ਰਧੂਨ ਕੋਈ ਵੱਡਾ ਹੀ, ਹਾਂ ਵੱਡੇ ਅਹੁਦਾ ਦੇਵਾਂਗੇ ਇਹਨੂੰ।
ਠੀਕ ਆ ਜੀ। ਤੇ ਇਹਦੀ ਡਿਮਾਂਡ ਭਰਾ ਫਿਰ?
ਤੇ ਕੋਈ ਡਿਮਾਂਡ ਇਹਦਾ ਕੋਈ ਚੰਗਾ ਕੋਈ ਗ੍ਰਾਹਕ ਆਊਗਾ ਤਾਂ ਦੇ ਦਿਆਂਗੇ ਆਪਾਂ, ਦੇਣਾ ਇਹਨੂੰ ਵੇਚਣ ਵਾਸਤੇ ਸੇਲ ਤੇ ਆ।
ਠੀਕ ਆ, ਠੀਕ ਆ। ਕੋਈ ਸੱਜਣ ਆਊਗਾ, ਬੈਠੂਗਾ, ਗੱਲਬਾਤ ਕਰੂਗਾ, ਹੋ ਜੂਗਾ ਉਹ ਜੀ ਗੱਲਬਾਤ ਹਨਾ।
ਹਾਂ, ਬਸ਼ੇਰਾ ਮੰਨ ਲਓ ਕੱਦ ਬਹੁਤ ਕੱਢੂਗਾ ਇਹ, ਮੰਨ ਲਓ ਕੱਢ ਵੀ ਪਿਓ ਤੇ ਇਹਦੀ ਹਾਈਟ ਸਾਰੀ ਪਿਓ ਤੇ ਆ, ਚੰਗਾ ਬਣੂਗਾ।
ਠੀਕ ਹੈ। ਹਾਂ ਹਾਂ, ਬਾਕੀ ਸਵਾਰੀ ਸੂਰੀ ਤੇ ਲਾਉਣਾ ਹੋਵੇ ਕਿਸੇ ਨੇ ਹਨਾ, ਸ਼ੌਂਕ ਨਾਲ ਗੇੜੀ ਗੂੜੀ ਦੇਣ ਨੂੰ।
ਹਾਂ, ਬਹੁਤ ਚੰਗਾ ਬਣੂਗਾ ਸਵਾਰੀ ਸੂਰੀ ਵਾਲਾ। ਹਾਂ, ਤੇ ਬਹੁਤ ਚੰਗਾ ਬਸ਼ੇਰਾ ਬਣੂਗਾ।
ਸਾਊ ਸੀਲ ਹੈਗਾ ਹੈ ਤੇ ਸ਼ੌਕੀਨ ਆ।
ਹਾਂ, ਸਾਊ ਸੀਲ ਹੈ ਜੀ, ਪਿਓ ਵੀ ਸਾਊ ਸੀਲ। ਹਾਂ, ਸ਼ੌਕੀਨ ਵੀ, ਇਹਦਾ ਪਿਓ ਵੀ ਮੰਨ ਲਓ ਸਾਊ ਸੀਲ ਸੀਗਾ, ਛੋਟਾ ਵੱਡਾ ਤੋਰਾ ਸੀਗਾ, ਮੰਨ ਲਓ ਵਧੀਆ ਜਵਾਕ ਚੜੇ ਫਿਰਨ, ਬੜਾ ਦਲੇਰ ਬੱਚਾ ਸੀਗਾ।
ਠੀਕ ਆ ਜੀ, ਠੀਕ ਠੀਕ ਆ ਜੀ। ਇਹਦੇ ਬਾਰੇ ਦੱਸੋ ਜੀ ਡਿਟੇਲ।
ਇਹ ਅਨਨੋਨ ਲਾਈਨ ਦੀ ਹੈ ਭਾਈ ਸਾਹਿਬ, ਇਹ ਮੁੱਲ ਲਈ ਸੀ ਘੋੜੀ ਆਪਾਂ, ਤੇ ਉਹ ਹੁਣ ਮੌਕੇ ਦੀ ਖਾਲੀ ਹੈ ਭਾਈ ਸਾਹਿਬ।
ਠੀਕ ਆ ਜੀ। ਹੁਣ ਇਹ ਮੌਕੇ ਦੀ ਕਿਵੇਂ ਆ? ਮੌਕੇ ਦੀ ਖਾਲੀ ਆ।
ਹਾਂਜੀ,
ਤੇ ਸਵਾਰੀ ਸੂਰੀ ਚੰਗੀ ਕਰਾਉਂਦੀ ਆ?
ਹਾਂ, ਸਵਾਰੀ ਸੂਰੀ ਚਾਲ ਚੂਲ ਚੰਗੀ ਹੈ ਜੀ, ਛੋਟੀ ਵੱਡੀ ਚ।
ਠੀਕ ਆ, ਠੀਕ ਆ ਜੀ। ਇਹ ਕਿੰਨੇ ਛੱਡੇਗਾ ਭਰਾ ਫਿਰ?
ਇਹ ਵੇਚਣੀ ਨਹੀਂ ਭਾਈ ਸਾਹਿਬ, ਇੱਕ ਦੋ ਸੂਏ ਲੈਣੇ ਨੇ ਬੱਚੇ ਚੰਗੇ।
ਮੇਲਾ ਦਿਖਾਉਣ ਲਿਆਇਆ ਇਹਨੂੰ।
ਹਾਂ, ਮੇਟ ਕਰਾਉਣ ਨੂੰ ਕੋਈ ਚੰਗੇ ਘੋੜੇ ਤੇ ਜਾਂਦੇ ਵੇਟ ਕਰਾ ਲਾਂਗੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਆਇਆ ਫਿਰ ਅੱਗੇ ਆ ਜਾ ਭਰਾ। ਆ
ਤੇ ਇਹ ਵੀ ਕਮੈਤ ਬੱਚੀ ਹੈ ਜੀ, ਲਾਈਨ ਦੀ ਹੈ ਇਹ ਵੀ।
ਬੱਚੀ ਆ ਗਈ ਹੈ ਨਾ।
ਹਾਂ, ਇਹ ਵੀ ਲਾਈਨ ਦੀ ਹੈ।
ਠੀਕ ਆ,
ਤੇ ਇਹ ਬੱਚੀ ਵੀ ਅਸੀਂ ਲਈ ਸੀ ਸੇਲ ਵਾਸਤੇ, ਤੇ ਉਹ ਤੋਂ ਬਾਅਦ ਜੀ ਆਹ ਜਿਹੜੀ ਸਾਡੇ ਕੋਲੇ ਗੁਲਜ਼ਾਰ ਲਾਈਨ ਦੀਆਂ ਘੋੜੀਆਂ ਪੁਰਾਣੀਆਂ ਨੁਕਰੀਆਂ, ਉਹ ਸਾਡੇ ਕੋਲੇ ਪੁਰਾਣੀ, ਇਹਦੀ ਮਾਂ ਵੀ 65 66 ਇੰਚ ਦੀ ਖੜੀ ਹੈ।
ਠੀਕ ਆ ਜੀ। ਠੀਕ ਹੈ ਜੀ। ਆਹ ਗੁਲਜ਼ਾਰ ਲਾਈਨ ਚੋਂ ਆ ਗਈਆਂ ਹੈ।
ਹਾਂ, ਤੇ ਇਹ ਜਿਹੜਾ ਬੱਚਾ ਹੈ ਇਹ ਆਪਾਂ ਮੰਨ ਲਓ ਸੇਲ ਕਰਨ ਵਾਸਤੇ ਲਿਆਂਦਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਆਹ ਬੱਚੀ ਦੇ ਵੀ ਨਹੀਂ ਕੋਈ ਪਤਾ ਡਿਟੇਲ ਦਾ?
ਨਹੀਂ ਜੀ, ਬੱਚੀ ਦਾ ਡਿਟੇਲ ਦਾ ਪਤਾ, ਪਰ ਉਹ ਭਰਾ ਨੂੰ ਪਤਾ, ਮੈਨੂੰ ਪਤਾ ਨਹੀਂ।
ਅੱਛਾ, ਚੱਲ ਕੋਈ ਗੱਲ ਨਹੀਂ, ਉਹਦਾ ਫੋਨ ਤੇ ਕਨਫਰਮ ਹੋ ਜਾਂਦੀ ਹੈ ਗੱਲਬਾਤ।
ਹਾਂ ਹਾਂ, ਕਨਫਰਮ ਹੋ ਜਾਂਦੀ ਹੈ।
ਤੇ ਆਹ ਵਛੇਰਾ ਆ ਗਿਆ ਹਨਾ, ਇਹ ਵਛੇਰਾ ਕਿਹੜੀ ਦਾ?
ਆਹ ਬਸ਼ੇਰਾ ਆ ਗਿਆ ਬਾਈ। ਇਹ ਬਸ਼ੇਰਾ ਇਹ ਨੁਕਰੀ ਦਾ ਹੈ ਜੀ, ਗੁਲਜ਼ਾਰ ਲਾਈਨ ਦੀ ਨੁਕਰੀ। ਆਪਣੇ ਕੋਲ ਬਾਹਲਾ ਪੁਰਾਣਾ ਖਾਨਦਾਨ ਹੈ ਸੂਰੇ ਵਾਲੇ ਲੈਣ ਦਾ।
ਠੀਕ ਹੈ, ਠੀਕ, ਠੀਕ ਹੈ, ਠੀਕ।
ਸਾਡਾ ਪਿੰਡ ਵੀ ਪੀਰ ਕਾਮੜੀਆ ਪਰ ਨੇੜੇ ਹੀ ਪੈ ਜਾਂਦਾ, 5-7 ਕਿਲੋਮੀਟਰ ਦਾ ਹੀ ਫਰਕ ਹੈ ਸਾਡਾ।
ਗੁਲਜ਼ਾਰ ਲਾਈਨ, ਉਹਦਾ ਤਾਂ ਨਾਂ ਚੱਲਦਾ ਬਾਈ ਗੁਲਜ਼ਾਰ ਲਾਈਨ ਦਾ।
ਹਾਂ ਹਾਂ
ਬਾਕੀ ਜਾਨਵਰ ਵੀ ਆਪਣੇ ਆਪ ਨੂੰ ਪ੍ਰੂਫ ਕਰਦੇ ਆ ਵੀ ਬਲੱਡ ਲਾਈਨ 'ਚ ਹੈਗੇ ਆ।
ਹਾਂ, ਵੀ ਹਾਈਟ ਵੇਟ ਬਸ਼ੇਰੇ ਦੀ ਮੰਨ ਲਓ 65 ਇੰਚ ਹਾਈਟ ਚੰਗੀ ਹੈ। ਮਾਂ ਵੀ ਇਹਦੀ ਮੰਨ ਲਓ ਚੰਗੀ ਹੈ 65 66 ਇੰਚ ਦੀ।
ਠੀਕ ਹੈ, ਠੀਕ ਹੈ, ਠੀਕ ਹੈ। ਰੇਟ
ਤਿੰਨ ਬੱਚੀ, ਤਿੰਨ ਬਸ਼ੇਰੀਆਂ ਆਪਣੇ ਕੋਲੇ ਉਹਦੀਆਂ।
ਠੀਕ ਆ। ਰੇਟ ਫਿਰ ਇਹਨਾਂ ਦਾ ਫਿਰ ਫੋਨ ਤੇ ਹੀ?
ਇਹਨਾਂ ਦਾ ਰੇਟ ਬਈ ਇਹਦਾ ਇੱਕ ਵਾਰੀ ਵੇਚਣ ਦੀ ਸਲਾਹ ਹੀ ਨਹੀਂ, ਮੈਂ ਕਿਹਾ ਯਾਰ ਸਾਲ ਬੱਚੇ ਦੇਈ ਜਾਂਦੀਆਂ ਹੈਂ ਇਹਦਾ।
ਠੀਕ ਹੈ, ਠੀਕ ਹੈ। ਮੇਲਾ ਦਿਖਾਉਣਾ ਇਹਨਾਂ ਨੂੰ ਵੀ।
ਹਾਂ, ਮੇਲੇ ਦਿਖਾ ਦਿਆਂਗੇ, ਮੈਂ ਕਿਹਾ ਕੋਈ ਪੰਜ ਚਾਰ ਵੇਚ ਦਿਆਂਗੇ, ਕੋਈ ਇੱਕ ਦੋ ਜਾਨਵਰ ਜਿਹੜੇ ਹੈਗੇ ਚੰਗੇ ਆਪਦੇ ਵਿਚਾਰੇ ਸੂਈ ਜਾਂਦੇ ਆ ਘਰੇ ਬੱਚੇ, ਰੱਖੀਆਂ ਆਪਦੀਆਂ ਹੋਈਆਂ ਖੜੀਆਂ।
ਠੀਕ ਆ, ਠੀਕ ਆ, ਠੀਕ। ਹਾਂ ਹਾਂ, ਠੀਕ ਆ। ਤੇ ਅੱਗੇ ਵਾਲੀ ਆਹ ਇਹ ਰੱਖੀ ਆ ਕਿ ਸੇਲ ਆ?
ਆਹ ਵੀ ਘੋੜੀ ਮੰਨ ਲਓ ਆਪਾਂ, ਹਾਂਜੀ,
ਇਹ ਰੱਖੀ ਵੀ ਆ ਕਿ ਸੇਲ ਕਰ ਦੇਂਗੇ?
ਇਹ ਵੀ ਰੱਖੀ ਹੋਈ ਹੈ ਬਸ਼ੇਰੀ।
ਤੇ ਜੇ ਕੋਈ ਗਾਹਕ ਕਹਵੇ?
ਨਾ ਨਾ, ਇਹਦੀ ਤਾਂ ਮੰਨ ਲਓ ਐ ਵੀ ਉਹ ਜਿਹੜਾ ਆਪਣਾ ਮਨ ਦਾ ਘੱਟ ਹੀ ਆ ਵੀ ਇਹ ਹੁਣ ਹੀਟ ਜੇ ਕਰਿਆ ਨਾ ਤੇ ਮੰਨ ਲਓ ਘੋੜਾ ਛੜਾਵਾਂਗੇ ਇਹਨਾਂ ਤੇ।
ਠੀਕ ਆ, ਠੀਕ ਆ। ਚੱਲ ਫਿਰ ਅੱਗੇ ਆ, ਚੱਲ ਸੇਲ ਵਾਲੀਆਂ ਦਿਖਾ ਕੇ ਆਪਾਂ ਦੋਸਤਾਂ ਨੂੰ।
ਤੇ ਆਹ ਜਿਹੜੀ 64 65 ਇੰਚ ਦੀ ਘੋੜੀ ਆ ਵੱਡੀ ਬਸ਼ੇਰੀ, ਮੰਨ ਲਓ ਇਹਨੂੰ 3.5 ਸਾਲ ਦੀ ਅਜੇ ਤੱਕ ਮੰਨ ਲਓ ਚੋਂਦ ਲੱਗੀ ਲੱਗੀ ਹੈ ਇਹ।
ਅੱਛਾ, ਕਿੰਨੀ ਹਾਈਟ ਕਰ ਗਈ?
ਇਹ ਹੋਊਗੀ 64 65 ਇੰਚ ਕਾ ਹਾਈਟ ਵੀ।
64 65।
ਇਹ ਮੱਝੂ ਕੇ ਲੈਂਦੀ ਹੈ।
ਬਹੁਤ ਮਜ਼ਬੂਤ ਆ ਹਨਾ, ਮੱਝੂ ਕੇ ਬਲੱਡ ਲਾਈਨ ਚੋਂ ਆ।
ਹਾਂ ਹਾਂ
ਠੀਕ ਹੈ ਯਾਰ, ਵਾਕਈ ਮੱਝੂ ਕੇ ਬਲੱਡ ਲਾਈਨ ਦੇ ਜਾਨਵਰ ਨੂੰ ਨਾ ਦੱਸਣਾ ਨਹੀਂ ਪੈਂਦਾ,
ਹਾਂ ਹਾਂ।
ਪਹਿਚਾਣ ਜਾਂਦੇ ਆ ਦੋਸਤ ਸਾਰੇ ਹੀ।
ਤੇ ਆਹ ਜਿਹੜੀ ਸੀਗੀ ਸਾਡੇ ਕੋਲ ਨੀਲੀ ਬੱਚੀ, ਆਹ ਵੀ ਸਰਪੰਚ ਦੀ ਹੈ ਭਾਈ ਸਾਹਿਬ।
ਠੀਕ ਆ।
ਆਹ ਵੀ ਘਰ ਦੀ ਆ ਵੀ, ਹਜੇ ਉਮਰ ਤਾਂ ਇਹਦੀ ਵੀ ਮੰਨ ਲਓ ਬਹੁਤ ਥੋੜੀ ਹੈ, 1.5 ਸਾਲ ਦੀ ਹੈ।
ਤੇ ਜਿਹੜੀ ਇਹ ਮੱਝੂ ਕੇ ਬਲੱਡ ਲਾਈਨ ਵਾਲੀ ਇਹ ਵੀ ਰੱਖੀ ਹੋਊ,
ਹਾਂ, ਇਹ ਸੇਲ ਕਰ ਦਿਆਂਗੇ, ਜੇ ਕੋਈ ਚੰਗੇ ਪੈਸੇ ਦਊਗਾ ਤਾਂ ਸੇਲ ਕਰ ਦਿਆਂਗੇ।
ਇਹਨੂੰ ਸੇਲ ਕਰ ਦਿਓਗੇ ਹੈਂ?
ਹਾਂ
ਲਓ ਮਿੱਤਰੋ, ਆਹ ਦੇਖ ਲਓ, ਮੱਝੂ ਕੇ ਬਲੱਡ ਲਾਈਨ ਦੀ ਬਹੁਤ ਹੀ ਮਜ਼ਬੂਤ ਘੋੜੀ ਹੈਗੀ। ਤੇ ਇਹ ਮੌਕੇ ਦੀ ਹੁਣ ਕਿਵੇਂ ਆ?
ਹਾਂ, ਮੌਕੇ ਤੇ ਬਈ ਤੇ ਘੋੜੇ ਨਹੀਂ ਛੱਡਿਆ।
ਛੱਡਿਆ ਨਹੀਂ ਘੋੜਾ ਹੈ।
ਹਾਂ,
ਠੀਕ ਆ। ਤੇ ਡਿਮਾਂਡ ਇਹਦੀ ਫਿਰ?
ਇਹਦੀ ਡਿਮਾਂਡ 20 ਲੱਖ ਰੁਪਈਆ ਕਰਦੇ ਬਾਈ।
ਠੀਕ ਆ, 20 ਲੱਖ ਰੁਪਈਆ ਇਹਦੀ ਮਿੱਤਰੋ ਡਿਮਾਂਡ ਆ, ਦੇਖ ਲਓ।
ਸੀਲ ਹੈ, ਸਾਊ ਹੈ।
ਮਜ਼ਬੂਤ ਬਹੁਤ ਆ ਨਾ।
ਹਾਂ
ਤੇ ਅੱਗੇ ਵਾਲੀ ਆਹ ਵਛੇਰੀ ਆ ਗਈ।
ਹਾਂਜੀ, ਆਹ ਬਸ਼ੇਰੀ ਆ ਗਈ, ਇਹ ਵੀ ਘਰ ਜੰਮੀ ਹੈ ਮੰਨ ਲਓ, ਇਹ ਸਰਪੰਚ ਦੀ ਹੈ।
ਠੀਕ ਆ, ਇਹ ਵੀ ਮੱਝੂ ਕੇ। ਅੱਛਾ, ਸਰਪੰਚ ਜਿਹੜਾ ਘੋੜਾ ਹੈਗਾ ਤੁਹਾਡੇ, ਉਹਦੀ ਆ ਇਹ।
ਤੇ ਹਾਂ ਹਾਂ, ਉਹਦੀ ਹੈ ਜੀ।
ਇਹਦੀ ਮਾਂ?
ਇਹਦੀ ਮਾਂ ਆਪਾਂ ਪਿਛਲੇ ਵੇਲੇ ਤੇ ਮੁੱਲ ਲਈ ਸੀ ਮੰਨ ਲਓ, ਉਹ ਪੂਰੀ ਹੋ ਗਈ।
ਅੱਛਾ ਅੱਛਾ, ਠੀਕ ਹੈ,
ਤੇ ਆ ਬੱਚੀ ਮੰਨ ਲਓ 4 ਕੁ ਮਹੀਨੇ ਸੀ ਬਿਮਾਰ ਹੋ ਗਈ, ਤੇ ਇਹ ਆਪਾਂ ਇਹ ਕਰਕੇ ਰੱਖ ਲਈ, ਤਿਆਰ ਕਰ ਲਈ।
ਠੀਕ ਹੈ। ਹਾਈਟ ਚੰਗੀ ਕਰ ਗਈ ਹੈ ਨਾ।
ਹਾਂ, ਹਾਈਟ ਇਹ ਚੰਗੀ ਕਰੂਗੀ ਜੀ ਪਿਓ ਤਰ੍ਹਾਂ ਚੰਗਾ। ਮੰਨ ਲਓ ਛੱਡਦੇ ਨਹੀਂ ਇਹਨੂੰ, ਇੱਕ ਵਾਰ ਵੇਖਦੇ ਆਏ ਸਾਲ, ਹਾਂ ਇਹਨੂੰ ਸਾਲ ਡੂਢ ਸਾਲ ਕੱਦ ਕਰਾ ਕੇ ਦੇਣੇ ਆ।
ਇਹਨੂੰ ਕਿੰਨੇ ਦੀ ਛੱਡ ਦੇਂਗਾ ਫਿਰ ਭਰਾ? ਅੱਛਾ, ਹਜੇ ਵੇਖਣਾ। ਠੀਕ ਆ, ਠੀਕ ਆ। ਤੇ ਆਹ ਨੌਕਰੀ ਫਿਰ?
ਆਹ ਨੁਕਰੀ ਵੀ ਬਾਈ ਸੇਲ ਤੇ ਆ।
ਠੀਕ ਆ। ਨੁਕਰੀ ਹਾਈਟ ਕਿੰਨੀ ਹੋ ਨੁਕਰੀ ਦੀ?
ਇਹਦੀ ਹੋ ਗਈ ਬਾਈ 64 ਦੇ ਟੇਪੇਟੀ ਆ ਹੋ ਗਈ, ਹਜੇ ਦੋ ਕੀ ਲੱਗੀ ਆ ਇਹ।
ਠੀਕ ਆ, ਦੋ ਦੰਦ ਆ?
ਹਾਂ, ਸਪੋਰਟਲੈਸ ਦੋ ਦੰਦ ਆ ਜੀ।
ਫਿਰ ਹਜੇ ਸਵਾਰੀ ਨਹੀਂ ਕੀਤੀ ਹੋਣੀ?
ਨਹੀਂ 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 ਨਹੀਂ, ਕੁਝ ਨਹੀਂ ਕੀਤਾ ਇਹਦੇ।
ਤੇ ਨਾ ਹੀ ਮੇਟ ਕਰਾਈ ਹੋ?
ਨਾ ਹੀ ਇਹ ਮੇਟ ਕਰਾਈ ਹੈ, ਨਾ ਇਹਨੂੰ ਸਵਾਰੀ ਤੇ ਲਾਈ ਹੈ।
ਸਹੀ ਗੱਲ ਆ। ਤੇ ਇਹਦੇ ਬਾਰੇ ਵੀ ਭਰਾ ਕਰ ਲਿਓ ਸੰਪਰਕ।
ਹਾਂ, ਵੀ ਕਿਸੇ ਭਰਾ ਨੂੰ ਚਾਹੀਦੀ ਹੈ।
ਦੋ ਦੰਦ ਬੱਚੀ ਹੈਗੀ।
ਹਾਂ।
ਤੇ ਇਹਦੀ ਡਿਮਾਂਡ ਭਰਾ?
ਇਹਦੀ ਬਾਈ 12 ਲੱਖ ਰੁਪਏ, 11 ਲੱਖ ਰੁਪਏ ਡਿਮਾਂਡ ਕਰਦੇ ਆ।
ਠੀਕ ਆ।
ਤੇ ਬਿਲਕੁਲ ਸਾਫ ਹੈ ਜੀ, ਬਿਲਕੁਲ ਬਾਲ ਭੌਰੀਆਂ ਦੇ ਸਾਫ ਜਾਨਵਰ ਆ ਸਾਡੇ ਕੋਲੇ।
ਬਾਲ ਭੌਰੀਆਂ ਦੇ ਜਾਨਵਰ ਆਪਣੇ ਕਿਵੇਂ ਸਾਰੇ ਸਾਫ ਹੀ ਆ? ਠੀਕ ਆ। ਲਓ ਮਿੱਤਰੋ, ਜਾਨਵਰ ਨਾ ਚੰਗੇ ਆ ਤੇ ਇਸ ਕਰਕੇ ਮੇਲਾ ਆ ਕੇ ਇਹਨਾਂ ਜਾਨਵਰਾਂ ਕੋਲੇ ਰੁਕਦਾਗਾ। ਤੇ ਆਹ ਦੋਸਤ ਜਿੰਨੇ ਵੀ ਮੇਲੇ 'ਚ ਪਹੁੰਚੇ ਹੈਗੇ, ਇਹਨਾਂ ਨੂੰ ਜਾਨਵਰਾਂ ਨੂੰ ਦੇਖ ਰਹੇ ਹੈਗੇ। ਤੇ ਅੱਗੇ ਆ ਜਾਓ ਬਾਈ ਫਿਰ। ਇਹਦੇ ਬਾਰੇ ਦੱਸੋ ਜੀ।
ਇਹ ਵੀ ਬੱਚੀ ਮੰਨ ਲਓ, ਹਾਂਜੀ, ਇਹ ਵੀ ਨੀਲੀ ਚੰਬੀ ਮੰਨ ਲਓ ਗੁਲਜ਼ਾਰ ਲੈਣ ਦਾ ਘੋੜਾ ਸੀ, ਆਪਾਂ ਮੁੱਲ ਲਈ ਸੀ ਘੋੜੀ, ਉਹਦੇ ਪਿੱਛੇ ਸੀਗੀ।
ਅੱਛਾ ਜੀ, ਠੀਕ ਹੈ ਜੀ।
ਤੇ ਇਹ ਫਿਰ ਐਤਕੀ ਬੱਚੀ ਦੀ ਮਾਂ ਰੱਖ ਲਈ, ਉਹ ਹੁਣ ਸੂਣ ਤੇ ਆ।
ਇਹ ਕਿੰਨੇ ਚਿਰ ਦੀ ਹੈ ਜੀ ਹੁਣ?
ਇਹ ਹੋ ਗਈ ਹੋਣੀ ਜੀ ਬਾਈ 13 ਕੁ ਮਹੀਨੇ, 12 13 ਮਹੀਨਿਆਂ ਤੇ।
ਠੀਕ ਹੈ। ਇਹਨੂੰ ਸੇਲ ਕਰ ਦਿਓਗੇ?
ਹਾਂ ਬਸ। 13।
ਇਹਨੂੰ ਕਰ ਦਿਓਗੇ ਜੀ ਸੇਲ?
ਹਾਂਜੀ, ਇਹਨੂੰ ਸੇਲ ਕਰ ਦਿਆਂਗੇ।
ਇਹਦੀ ਡਿਮਾਂਡ ਵੀ ਦੱਸ ਦਿਓ ਫਿਰ।
ਇਹਦੀ 1.5 ਲੱਖ ਰੁਪਇਆ ਡਿਮਾਂਡ ਕਰਦੇ ਆ ਬਾਈ।
ਠੀਕ ਹੈ ਜੀ। ਤੇ ਆ ਜਾਓ ਫਿਰ ਜੀ ਅੱਗੇ। ਇਹ ਵੀ ਸੇਲ ਤੇ ਹੀ ਹੈ ਜੀ?
ਹਾਂਜੀ, ਇਹ ਵੀ ਸੇਲ ਕਰਦੇ ਆ, ਕੋਈ ਚੰਗੇ ਪੈਸੇ ਦੇਊਗਾ ਤਾਂ ਸੇਲ ਕਰ ਦਿਆਂਗੇ। ਨਹੀਂ ਜੀ, 7-8 ਮਹੀਨਿਆਂ ਦੀ ਘੋੜੀ ਗੱਭਣ ਹੈ, ਬੱਚੇ ਬਹੁਤ ਚੰਗੇ ਦਿੰਦੀ ਹੈ ਨੁਕਰੇ।
ਕਿਹੜੇ ਘੋੜੇ ਤੋਂ ਗੱਭਣਾ ਹੁਣ ਇਹ?
ਹਾਂ, ਇਹ ਜੀ ਹੁਣ ਘੋੜਾ ਇੱਥੇ ਪੀਟੀ ਵਾਲੇ ਸੀਗਾ, ਕੀ ਨਾਂ ਸੀ ਉਸ ਘੋੜੇ ਵਾਲੇ ਮਾਲਕ ਦਾ? ਰਾਜਾ ਨਹੀਂ, ਰਾਜੇ ਕੋਲ ਨਹੀਂ ਸੀ, ਗੋਪੀ ਕੋਲ ਸੀ, ਉਹਨਾਂ ਕੋਲ ਸੀਗਾ।
ਰਾਜ। ਅੱਛਾ, ਚਲੋ ਕਨਫਰਮ ਹੋ ਜੂ ਫੋਨ ਤੇ।
ਹਾਂ, ਕਨਫਰਮ ਹੋ ਜੂਗਾ ਜੋ ਮੁੰਡੇ ਨੂੰ ਪਤਾ, ਆਪਾਂ ਨੂੰ ਤਾਂ ਪਤਾ ਨਹੀਂ।
ਤੇ ਬਾਕੀ ਇਹਦੇ ਇੱਧਰ ਧੌਣ ਜੀ ਤੇ ਕੀ ਹੋਇਆ ਵਾ?
ਧੌਣ ਜੀ ਤੇ ਬਈ ਟੀਕਾ ਪੱਕ ਗਿਆ ਸੀ, ਉਹ ਦਵਾਈ ਜੀ ਲਾਈ ਤੇ ਉਹ ਦਵਾਈ ਸੀ ਬਾਹਲੀ ਖਰਾਬ, ਸਾਨੂੰ ਪਤਾ ਨਹੀਂ ਉਹਨੇ ਥਾਂ ਤੇ ਅਸੀਂ ਉਹ ਸਾਰੀ ਲਾ ਤੇ ਵਾਲ ਉਤਰ ਗਏ।
ਅੱਛਾ ਅੱਛਾ, ਹੁਣ ਤਾਂ ਆ ਚੱਲਿਆ ਨਾ ਆਰਾਮ, ਆਰਾਮ ਆ ਚੱਲਿਆ ਗਾ।
ਹਾਂ, ਇਹ ਤਾਂ ਆਰਾਮ ਆ ਗਿਆ, ਟੀਕੇ ਟੂਕੇ ਨਾਲ ਤਾਂ ਕੋਈ ਦਿੱਕਤ ਨਹੀਂ ਇਹਦੇ।
ਇਹ ਤਾਂ ਕੋਈ ਦਿੱਕਤ ਨਹੀਂ। ਵੈਸੇ ਨਾ ਆਏ ਆ, ਜਿਹੜੀ ਚੀਜ਼ ਵੀਡੀਓ 'ਚ ਦਿਖਦੀ ਆ, ਆਪਣਾ ਫਰਜ਼ ਵੀ ਆ ਪੁੱਛਣ ਦਾ।
ਹਾਂ ਹਾਂ ਹਾਂ, ਨਹੀਂ ਨਹੀਂ, ਇਹ ਤਾਂ ਟੀਕਾ ਮਾੜਾ ਜਿਹਾ ਸੀਗਾ ਕੋਈ। ਹੋਰ ਘੋੜੀ ਮੰਨ ਲਓ ਸੀਲ ਬਹੁਤ ਹੈ, ਸਾਊ ਬਹੁਤ ਹੈ, ਸਵਾਰੀ ਵਾਲੀ ਘੋੜੀ ਹੈ ਭਾਈ ਸਾਹਿਬ।
ਠੀਕ ਹੈ ਜੀ, ਠੀਕ ਹੈ, ਠੀਕ।
ਤੇ ਬੱਚੇ ਵੀ ਬਹੁਤ ਚੰਗੇ ਦਿੰਦੀ ਆ ਨੁਕਰੇ।
ਬੱਚੇ ਬਹੁਤ ਚੰਗੇ ਨੇ।
ਹਾਂ,
ਠੀਕ ਹੈ ਜੀ। ਤੇ ਬਾਈ ਇੱਕ ਵਾਰੀ ਆਪਣਾ ਫੋਨ ਨੰਬਰ ਜ਼ਰੂਰ ਬੋਲ ਦੇ।
6375444519।
ਇੱਕ ਵਾਰੀ ਫੇਰ ਬੋਲ ਦੇ ਭਰਾ।
6375444519, ਪਿੰਡ ਪੀਰ ਕਾਮੜੀਆ, ਸਿੱਧੂ Stud farm.
ਠੀਕ ਹੈ। ਲਓ ਮਿੱਤਰੋ, ਆਹ ਤੁਹਾਨੂੰ ਜਾਨਵਰ ਦਿਖਾਏ ਸੀਗੇ। ਇੱਕ ਵਾਰੀ ਫੇਰ ਆਪਾਂ ਇਹਨਾਂ ਜਾਨਵਰਾਂ ਤੇ ਨਾ ਮੋਟਾ ਜਿਹਾ ਕੈਮਰਾ ਮਾਰ ਦਿੰਨੇ ਆ। ਇਹਨਾਂ ਚੋਂ ਕੁਝ ਜਾਨਵਰ ਸੇਲ ਆ ਤੇ ਜਿਵੇਂ ਜਿਵੇਂ ਤੁਸੀਂ ਵੀਡੀਓ ਵੇਖੋਗੇ ਤੇ ਭਰਾ ਨਾਲ ਕਰ ਲਿਓ ਸੰਪਰਕ। ਤੇ ਮਿਲਦੇ ਆ ਫਿਰ ਹੋਰ ਕਿਸੇ ਨਵੀਂ ਵੀਡੀਓ ਨੂੰ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਦੱਸਿਓ ਜ਼ਰੂਰ ਜਾਨਵਰ ਤੁਹਾਨੂੰ ਕਿੱਦਾਂ ਦੇ ਲੱਗੇ। ਧੰਨਵਾਦ ਜੀ।
ਧੰਨਵਾਦ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।